ਤਬੇਲੇ ਵਿੱਚੋਂ ਕੱਢ ਕੇ ਮੱਝਾਂ ਜਿਹੜੇ ਰਾਹਾਂ ਨੂੰ ਹੀਰ ਦੀ ਡੋਲੀ ਗਈ ਸੀ, ਉਸੇ ਰਾਹਾਂ ਨੂੰ ਮੱਝਾਂ ਹੱਕ ਲਈਆਂ। ਇੱਧਰ ਹੀਰ ਵੀ ਦੇਖਦੀ ਜਾਂਦੀ ਹੈ ਬਈ ਇਹਨਾਂ ਰਾਹਾਂ ਨੂੰ ਮੈਨੂੰ ਮੁੜ ਕੇ ਕਿਸੇ ਨੇ ਛੇਤੀ ਲੈ ਕੇ ਨਹੀਂ ਆਉਣਾ, ਕਿਉਂਕਿ ਜਿਹੜੀ ਲੜਕੀ ਦੀ ਵੱਧ ਘੱਟ ਗੱਲ ਹੋ ਜਾਵੇ ਉਹਨੂੰ ਮਾਪੇ ਛੇਤੀ ਲਿਆਉਂਦੇ ਨਹੀਂ। ਇਸ ਕਰਕੇ ਸੋਚਦੀ ਸੀ ਬਈ ਅੱਜ ਇਹਨਾਂ ਰਾਹਾਂ ਨੂੰ ਲੰਘਣਾ, ਪਤਾ ਨਹੀਂ ਮੁੜ ਕੇ ਕਦੋਂ ਆਵਾਂਗੀ। ਪਰ ਪਿੱਛਾ ਮੁੜ ਕੇ ਪੱਲੂ ਚੱਕ ਕੇ ਜਦ ਡੋਲੀ ਦੇ ਵਿੱਚੋਂ ਦੇਖਣ ਲੱਗੀ, ਰਾਂਝਾ ਵੀ ਮੱਝਾਂ ਨੂੰ ਦਵਲੀ ਆਉਂਦਾ। ਹੀਰ ਦੇ ਸਾਹ ਵਿੱਚ ਸਾਹ ਪੈ ਗਿਆ। ਸਬੱਬ ਨਾਲ ਜੰਗਲ ਬੇਲਿਆਂ ਦੇ ਵਿੱਚ ਜਦੋਂ ਡੋਲਾ ਗਿਆ, ਉਹ ਜਿਹੜੇ ਖੇੜੇ ਹੀਰ ਨੂੰ ਵਿਆਹ ਕੇ ਲੈ ਗਏ ਸੀ, ਸ਼ਿਕਾਰ ਖੇਡਣ ਲੱਗ ਗਏ। ਡੋਲੇ ਦੇ ਕੋਲ ਕੌਣ ਰਹਿ ਗਏ? ਕੁਹਾਰ। ਆਪ ਸਾਰੇ ਸ਼ਿਕਾਰ ਖੇਡਣ ਲੱਗੇ। ਰਾਂਝਾ ਜਦੋਂ ਕੋਲ ਦੀ ਮੱਝਾਂ ਲੈ ਕੇ ਲੰਘਣ ਲੱਗਿਆ, ਹੀਰ ਨੇ ਪੱਲੂ ਮਾਰ ਕੇ ਸੱਦ ਲਿਆ, ਆ ਜਾ ਵੇ ਮਾਹੀਆ, ਆ ਜਾ ਵੇ ਰਾਂਝਾ, ਲੱਡੂ ਖਾਈਏ। ਹੁਣ ਰਾਂਝਾ ਦਰਵੇਸ਼ ਡੋਲੀ ਦੇ ਵਿੱਚ ਵੜ ਗਿਆ, ਪੱਟ ਲਿਆ ਝੱਕਰਾ ਲੱਡੂਆਂ ਵਾਲਾ, ਉਹ ਖੋਲ ਲਈ ਪਟਿਆਲੀ ਸਵਾਦ ਪਟਾਈ ਲੱਡੂਆਂ ਵਾਲੀ। ਐ ਰਾਂਝੇ ਦੇ ਮੂੰਹ ਵਿੱਚ ਲੱਡੂ ਪਾਉਂਦੀ ਹੈ। ਦੋ ਦੋ ਕੁਹਾਰਾਂ ਨੂੰ ਦੇ ਤੇ ਇੱਕ ਕਹਾਰ ਜਿਹੜੇ ਲੋਕ ਅੱਗੇ ਮੋਢਿਆਂ ਤੇ ਚੱਕ ਕੇ ਲਿਜਾਂਦੇ ਨੇ ਡੋਲੀ, ਉਹਨੂੰ ਕਹਿੰਦੇ ਡੋਲਾ। ਇੱਕ ਕਹਿੰਦਾ, ਓਏ ਯਾਰ ਤੁਸੀਂ ਐਂ ਦੱਸੋ ਬਈ ਜ਼ਿੰਮੇਵਾਰੀ ਤਾਂ ਇਸ ਵੇਲੇ ਆਪਣੀ ਆ, ਤੁਸੀਂ ਇਹ ਇਹਨੂੰ ਤਾਂ ਉਹ ਦੇ ਕੇ ਖੇੜੇ ਹੋਈ ਰਾਜੀ, ਇਹ ਬੈਠਾ ਇਹਦੇ ਨਾਲ ਲੱਡੂ ਖਾਂਦਾ, ਆਪਣੇ ਜ਼ਿੰਮੇ ਗੱਲ ਪਊਗੀ। ਮੈਂ ਖੇੜਿਆਂ ਨੂੰ ਦੱਸਦਾ। ਜਿਹੜੇ ਨਾਲ ਦੇ ਸਾਥੀ ਸੀ, ਕਹਿੰਦਾ ਸਹੁਰਿਆ ਤੈਨੂੰ ਵੜਦੇ ਨੇ ਲੱਡੂ, ਇਹ ਆਪਣੀਆਂ ਗੱਲਾਂ ਕਰ ਲੈ, ਤੂੰ ਆਪਣਾ ਲੱਡੂ ਖਾ ਲੈ, ਇਹਨੇ ਆਪਣਾ ਡੋਲਾ ਤੁਰਦਾ ਹੋਊਗਾ। ਕਹਿੰਦਾ ਬਿਲਕੁਲ ਨਹੀਂ। ਜਿੱਥੇ ਖੇੜੇ ਸ਼ਿਕਾਰ ਖੇਡਦੇ ਸੀ ਉਹਨਾਂ ਕੋਲ ਪਹੁੰਚ ਗਿਆ। ਖੇੜਿਓ, ਤੁਸੀਂ ਇੱਥੇ ਸ਼ਿਕਾਰ ਖੇਡਦੇ ਹੋ, ਤੁਹਾਡੀ ਵਾਲੀ ਹਰਨੀ ਨੂੰ ਕੋਈ ਹੋਰ ਦਵਲੀ ਫਿਰਦਾ, ਫਿਰ ਘਰ ਦੀ ਸੰਭਾਲ ਕਰ ਲਓ। ਕਹਿੰਦੇ ਗੱਲ ਕੀ? ਕਹਿੰਦੇ ਉਹ ਜਿਹਦੇ ਕਾਰਨ ਨਿਕਾਹ ਨਹੀਂ ਸੀ ਪੜਦੀ, ਉਹ ਡੋਲੀ ਵਿੱਚ ਬੈਠਾ ਹੀਰ ਦੇ ਕੋਲ ਲੱਡੂ ਖਾ ਰਿਹਾ, ਹੀਰ ਮੂੰਹ ਵਿੱਚ ਬੁਰਕੀਆਂ ਪਾਉਂਦੀ ਹੈ। ਇਹ ਨਹੀਂ ਗੱਲ ਸੁਣਦੀ ਸਾਰੇ ਜਿਹਦੇ ਧੂਰੀਆਂ ਤਲਵਾਰਾਂ, ਕਿਸੇ ਕੋਲ ਬੰਦੂਕ, ਕਿਸੇ ਕੋਲ ਕੰਧਾਲੀ, ਆਏ ਆ ਕੇ ਡੋਲੀ ਦੇ ਆਲੇ ਦੁਆਲੇ ਘੇਰਾ ਪਾ ਲਿਆ। ਕਹਿੰਦੇ ਬਹੁਤੇ ਕਹਿੰਦੇ ਨੇ, ਕਹਿੰਦੇ ਇਹਨੂੰ ਵਿੱਚੇ ਵੱਢ ਦੋ, ਇਹ ਫਿਰ ਵੀ ਖਰਾਬੀ ਕਰੂਗਾ। ਬਹੁਤੇ ਕਹਿੰਦੇ ਬਾਹਰ ਕੱਢ ਕੇ ਲੜਾਈ ਕਰੋ। ਉਸ ਵੇਲੇ ਇੱਕ ਹੀਰ ਜਿਵੇਂ ਜਿਵੇਂ ਰਾਂਝੇ ਦਰਵੇਸ਼ ਦਾ ਉਹ ਬਚਾਅ ਕਰਦੇ ਆ, ਉਸ ਵੇਲੇ ਦੇ ਸੀਨ ਨੂੰ ਤੱਕੋ ਪਰਾਉਣੀਏ
ਕਿਉਂ ਕਰਦੇ ਆ ਬਈ?
ਦਰਸ਼ਨ ਕਰਕੇ ਤੇਰੇ ਸਿਰ ਚੜ੍ਹਦੇ ਪ੍ਰਭੂ ਦਾ।
ਇੱਧਰ ਨੂੰ ਮੁੜ ਰਹੀ ਹੈ ਸਾਹਮਣੇ ਲਾਈਟ ਪਾ ਦੇ।
ਓਹ ਆਸੀਨ ਸੋਹਣਿਆ ਸ਼ੈਲ ਜਵਾਨ ਮੁੰਡਿਆ, ਤੇਰੇ ਵਰਗਾ ਸੀ ਇੱਕ ਯਾਰ ਮੇਰਾ।
ਸੁਣੋ ਬਈ।
ਆਏ ਅੱਖ ਮੋਟੜੀ ਰੰਗ ਦਾ ਸਾਂਵਲਾ ਜਿਹਾ, ਉਹਦੇ ਨਾਲ ਸੀ ਬਹੁਤ ਪਿਆਰ ਮੇਰਾ। ਐ ਸੁੱਤੀ ਪਈ ਨੂੰ ਛੱਡ ਗਿਆ ਸੇਜ ਉੱਤੇ, ਗਲੋਂ ਲੈ ਗਿਆ ਫੁੱਲਾਂ ਦਾ ਹਾਰ ਮੇਰਾ। ਵੇ ਮੈਂ ਪੁੱਛਦੀ ਰਾਈਆਂ ਪਾਂਦੀਆਂ ਤੋਂ, ਕਿਤੇ ਦੇਖਿਆ ਤਤੜੀ ਦਾ ਯਾਰ ਮੇਰਾ।
ਹਲੇ ਮਾੜਾ ਮੈਂ ਚੱਕ ਕੇ ਆ ਮੈਂ ਕਰੋ ਅੱਗੇ ਵੀਰੇ। Thank you.
ਦਿਵਜੋਤ ਜੀ ਸਰਦਾਰ ਚੇਤਨ ਸਿੰਘ ਜੀ ਦੇ ਪੋਤਰਾ ਸਾਹਿਬ, ਜਿਹੜੇ ਜਦੋਂ ਦੁਪਹਿਰੇ ਆਇਆ ਆਉਂਦੀ ਸਾਰ ਬੋਣੀ ਉਹ ਦਿਵਜੋਤ ਨੇ ਕਰਾਈ ਆ। ਸੈਂਕੜੇ ਰੁਪਏ ਦੇ ਕੇ ਦੋ ਸੌ ਰੁਪਇਆ ਘਰੋਂ ਦੇ ਕੇ ਸਤਿਕਾਰ ਕਰਿਆ, ਮਾਣ ਕਰਿਆ। ਬਹੁਤ ਧੰਨਵਾਦੀਆਂ ਦਿਵਜੋਤ ਜੀ ਦੇ, ਹਰ ਮੈਦਾਨ ਫਤਿਹ ਬਖਸ਼ੇ ਦਾ।
ਜਗਦੀਸ਼ ਸਿੰਘ ਜੱਗਾ। ਰਾਮ ਕੁਮਾਰ ਜੀ, ਰਾਮ ਕੁਮਾਰ ਪੰਡਤ ਜੀ ਦੇ ਧੰਨਵਾਦੀਆਂ, ਸ਼ਰਮਾ ਜੀ ਦੇ ਧੰਨਵਾਦੀਆਂ, ਜਿਹੜੇ ਕਿ ਆਪਣੇ ਨੇਕ ਕਮਾਈ ਦੇ ਵਿੱਚੋਂ ਖੇੜੇ ਪਾਤਸ਼ਾਹ ਦਾ ਇਸੇ ਤਰ੍ਹਾਂ ਸ਼ਗਨ ਮਨਾਉਂਦੇ ਹੋਏ, ਖੁਸ਼ੀ ਮਨਾਉਂਦੇ ਹੋਏ ਬ੍ਰਹਮਾ ਜੀ ਦੇ ਧੰਨਵਾਦੀਆਂ, ਸ਼ਰਮਾ ਜੀ ਦੇ ਧੰਨਵਾਦੀਆਂ, ਰਾਮਲਾਲ ਜੀ ਦੇ ਧੰਨਵਾਦੀਆਂ। ਇਸੇ ਤਰ੍ਹਾਂ ਆਪਣੇ ਪਵਿੱਤਰ ਖਜ਼ਾਨੇ ਚੋਂ ਪੰਜਾਹ ਰੁਪਏ ਸਤਿਕਾਰ ਭੇਜੇ ਨੇ। ਖੇੜੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਗੱਜ ਵੱਜ ਕੇ ਵਾਹ ਖੇੜੇ ਪਾਤਸ਼ਾਹ ਕੀ
ਜੈ।
ਆਏ ਵਿੱਚ ਦਾ ਡੋਲੀ ਆਵੇ ਗਿਆ,
ਘੇਰਾ ਪਾ ਲਿਆ ਜਾਗ ਨੂੰ, ਲਿਆ ਜਾਗ ਨੂੰ, ਕੀ ਪਰਵਾਸਾ ਹੈ, ਵਿੱਚ ਪਤਾਸਾ ਹੈ, ਮੰਨਣਾ ਹਾਸਾ ਹੈ, ਕਾਲ ਗੰਡਾਸਾ ਜਗ ਤੇ ਪੈਣ ਵੀ ਕੂੜ ਦੀਆਂ।
ਫਿਰ ਘੇਰਾ ਪਾ ਦਮ ਦਮ ਦਾ ਕੀ ਜਿਵੇਂ ਪਾਣੀ ਦੇ ਵਿੱਚ ਮੇਰੀ ਗੱਲ ਦਾ ਨਾ ਮੰਨੇ ਫਿਰ ਕੂਕਦਾ ਵਿਕਾਸ ਬੰਦਿਆਂ ਦੀਆਂ ਜਗ।
ਹੋਏ ਆਉਣ ਮਗਰੇ ਦਾ ਭਰ ਡੋਲੀ ਦੇ
ਬਣਾਈਆਂ,
ਚੱਕ ਕੇ ਹੀਰ ਪੱਲੂ ਖਿਆਲਾਂ ਵੱਲ ਨੂੰ
ਵੀ ਦੇਖਦੀ,
ਸਦਕੇ ਨਹਿਰੂ ਰਾਜੇ ਜੱਟ ਨੇ
ਦੇਲੀਆਂ ਦਿਖਾਈਆਂ। ਸਰਦਾਰ ਬਹਾਦਰ ਚੇਤਨ ਸਿੰਘ ਜੀ ਦਾ ਪੋਤਰਾ ਦਿਵਜੋਤ ਜੀ, ਸਰਦਾਰ ਜਿਉਣ ਸਿੰਘ ਜੀ ਦਾ ਪੜੋਤਾ ਪੋਤਾ ਸੈਂਕੜੇ ਰੁਪਏ ਦੇ ਕੇ ਸਤਿਕਾਰ ਭੇਜਦੇ ਨੇ। ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਬਖਸ਼ੇਗਾ।
ਪੱਲੂ ਮਾਰ ਕੇ ਵਰ ਰਾਂਝਾ ਸੱਦ ਲਿਆ ਤੁੱਲੀ ਨੇ,
ਮੱਝੀਆਂ ਤਾਜ ਦੀਆਂ ਸਭ
ਖੇੜਿਆਂ ਨੂੰ ਹਟਾਈਆਂ,
ਚੱਕ ਕੇ ਪੱਲੂ ਹੀਰ ਤਾਂ
ਸ਼ਾਲਾਂ ਵੱਲ ਨੂੰ ਵੀ ਦੇਖਦੀ,
ਮੈਂ ਦੱਸ ਦਿਆਂ ਵੀ ਨਹਿਰੂ ਰਾਜੇ
ਰਾਂਝੇ ਜੱਟ ਨੇ ਦੇਲੀਆਂ ਦਿਖਾਈਆਂ।
ਸੁੰਨਾ ਡੋਲਾ ਛੱਡ ਕੇ
ਖੇੜੇ ਸ਼ਿਕਾਰ ਖੇਡਦੇ,
ਓਏ ਆਪੋ ਤਾਪੀ ਸਭਨਾਂ ਨੇ
ਘੋੜੀਆਂ ਭਜਾਈਆਂ,
ਸਾਹ ਸਲੋਟਾ ਦਿੱਤਾ ਰੱਬਾ,
ਮਾਰੇ ਕਈ ਬਹਾਦਰਾਂ,
ਮੈਂ ਸਦਕੇ ਬਿਮਾਰ ਬੰਦੂਕਾਂ
ਜਾਨਾਂ ਕਈਆਂ ਦੀਆਂ ਗਵਾਈਆਂ।
ਮਾਰੇ ਬੰਦੂਕਾਂ, ਮਾਰੇ
ਬੰਦੂਕਾਂ ਜਾਨਾਂ ਕਈਆਂ ਦੀਆਂ ਗਵਾਈਆਂ,
ਆਖ ਕਹਾਰਾਂ ਨੂੰ ਹੀਰ ਨੂੰ
ਡੋਲੇ ਨੂੰ ਅਟਕਾਉਂਦੇ ਆ,
ਮੈਂ ਦੱਸ ਦਿਆਂ ਵੀ ਖੋਲ ਸੁਹਾਗ
ਪਿਆਰੀ ਲੱਗ ਗਈ ਬੰਨਣ
ਮਠਿਆਈਆਂ। ਉਹ ਖੋਲ ਸੁਹਾਗ ਮੁਟਿਆਰੀ
ਲੱਗ ਗਈ ਬੰਨਣ ਮਠਿਆਈਆਂ,
ਹੀਰ ਤੇ ਰਾਂਝਾ ਵੀ ਦੋਵੇਂ
ਇਕੱਠੇ ਉਹ ਲੱਡੂ ਬਾਈ ਖਾਂਦੇ ਨੇ,
ਹੀਰ ਤੇ ਰਾਂਝਾ ਦੋਵੇਂ
ਇਕੱਠੇ ਉਹ ਲੱਡੂ ਵੀ ਖਾਂਦੇ ਨੇ,
ਉਹ ਦੂਤੀ ਲੋਕਾਂ ਨੇ ਖਬਰਾਂ
ਖੇੜਿਆਂ ਨੂੰ ਬਚਾਈਆਂ।
ਵਿੱਚ ਤਾਂ ਡੋਲੀ ਵੇ, ਵਿੱਚ ਤਾਂ ਡੋਲੀ,
ਡੋਲੀ ਤੇ ਫਿਰ ਘੇਰਾ ਪਾ ਲਿਆ ਚਾਕ ਨੂੰ,
ਮੈਂ ਦੱਸਦਾ ਵੀ ਦੇਗਾਂ ਬਰਛੀਆਂ ਆ ਡੋਲੀ ਦੇ ਚਮਕਾਈਆਂ।
ਆਕਲ ਡੋਲੀ ਦੇ ਚਮਕਾਈਆਂ।
ਵਾਹ ਜੀ ਵਾਹ ਜੀ ਵਾਹ ਜੀ, ਵਾਹ ਜੀ ਕਿਸਾਨਾਂ। ਸਰਦਾਰ ਗੁਰਿੰਦਰ ਸਿੰਘ ਜੀ ਭਾਂਗੜੇ ਵਾਲੇ ਆਪਣੇ ਦੋਹਤੇ ਦੇ ਹੱਥੋਂ ਬੇਅੰਤ ਮਾਣ ਕਰਾਉਂਦੇ ਨੇ, ਖੁਸ਼ੀਆਂ ਦੇ ਗੁਰੂ ਜੀ ਅਪਾਰ ਕਿਰਪਾ ਕਰਨ, ਚੜ੍ਹਦੀ ਕਲਾ ਜੀ। ਦਰਜੋਤ ਸਾਹਿਬ ਵੱਡੀ ਉਮਰਾਂ ਕਰੇ ਦਿੱਤਾ ਪਾਤਸ਼ਾਹ। ਆਏ ਵਿੱਚ ਤਾਂ ਡੋਲੀ ਦੇ ਭਰ ਗਏ,
ਘੇਰਾ ਪਾ ਲਿਆ ਚਾਕ ਨੂੰ,
ਕਹਿੰਦੇ ਬੁਰੀਆਂ ਵੀ ਬੁਰੀਆਂ ਬੁਰੀਆਂ ਚੋਟਾਂ ਹੁੰਦੀਆਂ ਇਸ਼ਕ ਦੀਆਂ ਬੁਰੀਆਂ, ਜਾਣੀ ਵੱਜਣ ਗਲੇ 'ਚ ਛੁਰੀਆਂ।
ਖੈਰ
ਬੇਰੁਕ ਭਰ ਕੇ ਕੱਢ ਲਿਆ ਕਾਲਜਾ,
ਦੇਗਾਂ ਬਰਛੀਆਂ ਆ ਗਲ ਡੋਲ,
ਡੋਲੀ ਦੇ ਚਮਕਾਈਆਂ।
ਬਹੁਤ ਕਹਿੰਦੇ ਵੀ ਇਹਨੂੰ ਦਾ ਵਿੱਚੇ,
ਵਿੱਚੇ ਵੜ ਦੋ ਡੋਲੀ ਦੇ, ਕਹਿੰਦੇ ਬਾਹਰ ਕੱਢ ਕੇ ਕਰੋ ਲੜਾਈਆਂ।
ਮੈਂ ਛੱਡ ਕੇ ਵੀ ਬਹੁਤੇ ਕਹਿੰਦੇ ਬਾਹਰ ਲੜਾਈਆਂ। ਆਏ ਬਹੁਤੇ ਕਹਿੰਦੇ ਵੀ ਬਾਹਰ ਕੱਢ ਕੇ, ਬਹੁਤੇ ਕਹਿੰਦੇ ਵੀ ਹੱਥ ਨੱਕ ਵੱਢ ਦੋ,
ਕੱਢ ਕੇ ਬੋਲ ਦੋ ਇਸ ਵੀ ਰਾਂਝੇ ਦਾ,
ਇਹਦੀਆਂ ਤੱਕ ਦੋ ਸੌਰੇ ਦਿਆਂ ਹੀ
ਹੀਰ ਕੋਲ ਤੇ ਠਾਈਆਂ।
ਬੰਜਲੀ ਪਾ ਲਿਆ ਵੇ ਮੈਂ ਅਰਜ਼ਾਂ ਕਰ
ਕਰਦੀ ਤੇਰੀਆਂ ਇਸ ਹੈ ਤਪਦਾ ਵਿਸਾਖੀ।
ਲਿਆਉਣਾ ਬਾਈ, ਬੋਲੀ ਬਾਟ ਬਾਕੀ ਕੁੜੀਆਂ ਇਕੱਠੀਆਂ।
ਲਓ ਜੀ। ਇਹ ਸੀ, ਪਰ ਜਿਹੜੇ ਵਿਆਹ ਕੇ ਲੈ ਗਏ ਸੀ ਖੇੜੇ ਕਹਿੰਦੇ ਵਿੱਚੇ ਵੜ ਦੋ। ਵਾਲੇ ਕਹਿੰਦੇ ਨਹੀਂ ਉਹ ਨਹੀਂ, ਬਾਹਰ ਕੱਢ ਕੇ ਪੁੱਛਦਿਆਂ ਨੂੰ ਬਈ ਤੂੰ ਡੋਲੀ ਕੋਲ ਕਿਉਂ ਆਇਆ? ਉਹ ਤੈਨੂੰ ਪਤਾ ਨਹੀਂ ਅਸੀਂ ਸਾਨਾ ਡੋਲਾ ਲੈ ਕੇ ਚੱਲੇ ਆ, ਤੂੰ ਮੌਜ ਨਾਲ ਇੱਥੇ ਬੈਠਾ ਲੱਡੂ ਖਾਨਾ ਵਿੱਚ ਹੀ। ਆਪੋ ਆਪਣੀਆਂ ਸਾਰੇ ਬੋਲੀਆਂ ਬੋਲਦੇ ਨੇ, ਪਰ ਹੀਰ ਸੋਚਦੀ ਹੈ ਵੀ ਮੇਰੇ ਰਾਂਝੇ ਨੂੰ।
ਪੈਰੀ ਹੱਥ ਲਾ ਦੇ, ਪੈਰ ਪੈਰੀ ਪੈਰੀ ਹੱਥ ਲਾ, ਪੈਰੀ ਪੈਰੀ ਹੱਥ ਲਾ,
ਹਾਂ ਜੀਓ ਜੀਓ ਗੁਰਿੰਦਰ ਸਿੰਘ ਜੀ, ਜੈ ਜੈਕਾਰ ਜੈ ਜੈਕਾਰ। ਦਿਵਜੋਤ ਸਾਹਿਬ, ਦਿਵਜੋਤ ਸਾਹਿਬ ਮਾਪਿਆਂ ਦੇ ਮਾਪਿਆਂ ਦੇ ਲਾਡਲੇ ਸਾਹਿਬ ਆਪਣੇ ਨਾਨਾ ਜੀ ਦੀ ਗੋਦੀ ਚੜ੍ਹ ਕੇ, ਗੁਰਿੰਦਰ ਸਾਹਿਬ ਦੇ ਗੋਦੀ ਚੜ੍ਹ ਕੇ ਦਿਵਜੋਤ ਸਾਹਿਬ ਸਰਦਾਰ ਜਗਜੀਤ ਸਿੰਘ ਜੱਗਾ ਸਾਹਿਬ ਦੇ ਸੁਪੁੱਤਰ, ਚੇਤਨ ਸਿੰਘ ਦਾ ਪੋਤਾ, ਜੀਵਨ ਸਿੰਘ ਦਾ ਪੜੋਤਾ, ਅਰਦਾਸ ਕਰ ਮੋਪੇ ਰਾਏ ਸਾਹਿਬ ਖੁਸ਼ੀਆਂ ਦੇ ਰਹੇ ਨੇ।
ਪੈਰੀ ਹੱਥ ਲਾ।
ਬਹੁਤ ਧੰਨਵਾਦ ਹੈ ਗੁਰੂ ਜੀ, ਅਪਾਰ ਕਿਰਪਾ ਸਦਾ।
ਹੀਰ ਫਿਰ ਉਸ ਵੇਲੇ ਸੋਚਦੀ ਹੈ ਵੀ ਇਹਨਾਂ ਵਿਚਾਰੇ ਦਾ ਗਰੀਬ ਦਾ ਇੱਥੇ ਕੌਣ ਹੈ? ਇਹਨਾਂ ਨੇ ਤਾਂ ਘੇਰਾ ਪਾ ਲਿਆ, ਕੋਈ ਤਲਵਾਰ ਸੁੱਟੀ ਖੜਾ, ਕੋਈ ਕਹਿੰਦਾ ਮੈਨੂੰ ਗੋਲੀ ਦਾ ਨਿਸ਼ਾਨਾ ਮਾਰਨ ਦੇ, ਕੋਈ ਗੰਧਾਲੀ ਚੱਕੀ ਖੜਾ। ਇਸ ਤਰ੍ਹਾਂ ਬਚਾਉਣ ਦਾ ਢੰਗ ਹੀਰ ਸੋਚਦੀ ਹੈ, ਪਰ ਜਦੋਂ ਜੀ ਕੋ ਰਾਖੇ ਸਾਈਆਂ ਮਾਰ ਨਾ ਸਕੇ ਕੋ। ਹੀਰ ਦੇ ਕੋਲੇ ਜਦੋਂ ਸੱਥ ਦੇ ਵਿੱਚ ਰਾਂਝੇ ਦਾ ਮੇਲ ਕਰਾਇਆ ਸੀ। ਜੀ ਪੁੱਤਰੋ ਨੌਜਵਾਨੋ, ਫਿਰ ਚੱਲੇ ਹੋ ਤੁਸੀਂ? ਚੱਲੇ
ਨਾ ਜੀ ਨਾ, ਪੂਰੀ ਹੈ, ਤੁਹਾਡਾ ਮਾਨ ਤਾਨ ਕਰਕੇ ਜਾਵਾਂਗੇ ਜੀ।
ਅੱਛਾ,
ਪੰਚਾਇਤ ਵੱਲੋਂ ਹਜ਼ਾਰ ਬਾਰਾਂ ਸੌ ਜੋ ਕਹੇ ਉਹ ਕਰ ਦਾਂਗੇ।
ਤੁਹਾਡਾ
ਲਾ ਲਾ ਦਿਓ ਫਿਰ ਫੋਨ।
ਅੱਛਾ ਅੱਛਾ, ਚੰਗਾ ਜਨਾ ਕੋ ਠੀਕ ਹੈ।
ਸੰਗਤ ਬੈਠੀ ਹੈ।
ਮੈਂ ਕਿਹਾ ਤੁਸੀਂ ਕਿੱਥੇ ਚੱਲੇ?
ਨਾ ਨਾ, ਮੈਂ
ਹਾਂ, ਸੰਗਤ ਦੇ ਨਾਲ ਹੈ। ਜਦੋਂ ਸੰਗਤ ਪਿਆਰ ਕਰਦੀ ਹੈ ਆਪਾਂ ਵੀ ਖੁਸ਼ ਹਾਂ ਉਹਦੇ ਵਿੱਚ। ਬੋਪੇੜਾ ਸਾਹਿਬ ਸਦਾ ਖੁਸ਼ੀਆਂ ਕਹਾਣੀ ਗੁਰਦੇ ਵਾਲਾ ਹਰਦਾਸ ਕਰਨੇ ਕੇ ਚੜ੍ਹਦੀ ਕਲਾ। ਬੇਅੰਤ ਪੰਚਾਂ ਸਰਪੰਚਾਂ ਔਰ ਪ੍ਰਬੰਧਕਾਂ ਨੇ ਬੜਾ ਹੌਸਲਾ ਦੇ ਰਿਹਾ, ਕਹਿੰਦੇ ਵੀ ਜੇ ਲਗਾਓ ਤੁਹਾਡਾ ਮਾਨ ਸਤਿਕਾਰ ਵੀ ਕਰਨਾ ਤੇ ਜੀ ਅਸੀਂ ਸੁਣਨਾ ਵੀ ਹੈ। ਸਟੰਸਿਆ ਸੁਣਨ ਦਾ ਜਦੋਂ ਸਾਨੂੰ ਸਰੋਤੇ ਨਹੀਂ ਮਿਲਦੇ, ਜਿਵੇਂ ਅੱਜ ਇੱਥੇ ਮਿਲਦੇ ਨੇ, ਜਿਵੇਂ ਸਰੋਤੇ ਮਾਣ ਕਰਦੇ ਸੁਣਦੇ ਨੇ ਤਾਂ ਬਸ ਕਰ
ਚਲੋ ਜੀ, ਚਾਰ ਤੁਹਾਨੂੰ ਤਾਂ ਇਹਨਾਂ ਦਾ ਕੁਝ ਨਹੀਂ ਕਹਿਣਾ।
ਗੁਜ਼ਾਰਾ ਫਿਰ ਤੂੰ। ਵਾਹ ਮੱਖਣ ਸਿਆ, ਵਾਹ ਵਾਲਿਆ ਮੱਖਣਾ ਨਹੀਂ ਨਿਛਿਆ, ਖੁਸ਼ੀਆਂ ਉਤਾਰਦੀਆਂ। ਚੜ੍ਹਦੀ ਕਲਾ ਬੋਪੜਾ ਸਾਹਿਬ।
ਮੱਖਣ ਸਿੰਘ ਨਾ, ਉਹ ਮਿੱਠੂ ਨਵਾਂ ਸਮਾਂ,
ਮਿੱਠੂ ਸਿੰਘ ਸਰਪੰਚ ਸਾਹਿਬ, ਖੁਸ਼ੀ ਸਾਹਿਬ, ਸਰਦਾਰ ਮਿੱਠੂ ਸਿੰਘ, ਮਿੱਠੂ ਸਿੰਘ ਧੰਨਵਾਦ, ਖੁਸ਼ੀ ਮਾਂ ਰਾਈਟ।
ਨਵਾਂ ਸਮਾਂ ਚੱਕ ਮਿੱਠੂ ਸਿੰਘ।
ਲਓ ਜੀ, ਜਦੋਂ ਉਹ ਜਿਹੜਾ ਮੋਤੀਆਂ ਦਾ ਕੋਲ ਗੱਠ ਬੰਨ੍ਹ ਕੇ ਲੜ ਬੰਨ੍ਹ ਕੇ ਰੱਖਿਆ ਹੋਇਆ ਸੀ ਡੋਲੇ ਦੇ ਵਿੱਚ, ਕਦੋਂ? ਜਦੋਂ ਸੱਥ ਵਿੱਚ ਮੇਲਾ ਕਰਾਇਆ ਸੀ ਹੀਰ ਤੇ ਰਾਂਝੇ ਦਾ। ਮਿੱਠੀ ਨੈਣ ਉਹਨਾਂ ਨੇ ਕਹਿੰਦੀ ਰਾਂਝਾਂ ਦੀ ਵਾਰੀ ਰਾਂਝਿਆ ਆਪਣੀ ਹੀਰ ਨੂੰ ਮਿਲ ਲੈ। ਕਹਿੰਦਾ ਫਿਰ ਮਿਲ ਕਿਵੇਂ ਸਕਦਾ? ਹੀਰ ਨੂੰ ਕੁੜੀਆਂ ਕਹਿੰਦੀਆਂ ਵੀ ਨੌ ਲੱਖਾਂ ਹਾਰ ਤੋੜ ਦੇ, ਅੱਧੀਆਂ ਕੁੜੀਆਂ ਮੋਤੀ ਚੁਗਣ ਲੱਗ ਜਾਣਗੀਆਂ, ਅੱਧੀਆਂ ਕੁੜੀਆਂ ਨੂੰ ਅਸੀਂ ਰਾਂਝੇ ਦੀ ਕੁੜੀ ਬਣਾ ਕੇ ਲਿਆਵਾਂਗੇ ਕੁੜੀਆਂ ਦੇ ਵਿੱਚ। ਉਹਦਾ ਨੌ ਲੱਖਾਂ ਹਾਰ ਹੀਰ ਦਾ ਤੋੜਿਆ ਗਿਆ। ਕੁੜੀਆਂ ਨੇ ਜਾ ਕੇ ਕਿਹਾ ਰਾਂਝਿਆ ਚੱਲ ਤੇਰੀ ਹੀਰ ਨੂੰ ਮਿਲਾਈਏ। ਰਾਂਝਾ ਕਹਿੰਦਾ ਡੋਲੀ ਵਿਦਾ ਹੋਣ ਨੂੰ ਤਿਆਰ ਖੜੀ ਹੈ, ਇੱਧਰ ਪੁੱਤ ਵਾਲੇ ਖੜੇ ਨੇ, ਇੱਧਰ ਧੀ ਵਾਲੇ ਖੜੇ ਨੇ, ਮੈਂ ਕਿਵੇਂ ਮਿਲ ਸਕਦਾ? ਕਹਿੰਦੀ ਵੇ ਕੋੜੀ ਹੋਣਿਆ ਸਾਡੀ ਇੱਕ ਗੱਲ ਮੰਨ, ਤੇਰੇ ਪਟੇ ਰੱਖੇ ਵੇ ਨੇ, ਤੇਰੇ ਪਟਿਆਂ ਦੇ ਗੁੱਦ ਦਿੰਦੇ ਆ ਮੀਡੀਆਂ, ਇੱਕ ਦੇ ਦਿੰਦੇ ਆ ਤੇਰੇ ਝੋਨਾ ਦਾਲੇ, ਇੱਕ ਦੇ ਦਿੰਦੇ ਆ ਘੱਗਰਾ, ਤੈਨੂੰ ਜਨਾਨੀ ਬਣਾ ਦਿੰਦੇ ਆ, ਐਨ ਵਧੀਆ ਟਾਈ ਟਾਈ ਕਰਦੀ। ਕਹਿੰਦਾ ਮਿੱਠੀਏ ਜੋ ਕੁਛ ਮਰਜ਼ੀ ਕਰ ਲੈ, ਪਰ ਜੇ ਮੇਲ ਕਰਾ ਦਵੇਂ। ਮਿੱਠੀ ਨੈਣ ਕਹਿੰਦੀ ਫਿਕਰ ਨਾ ਕਰ, ਬੈਠ ਮੇਰੇ ਮੂਹਰੇ। ਇੱਕ ਕੁੜੀ ਨੂੰ ਕਿਹਾ ਜਾਂ ਤੁਹਾਡੇ ਘਰੋਂ ਝੋਨਾ ਲੈ ਕੇ ਆ, ਦੂਈ ਕੁੜੀ ਨੂੰ ਕਿਹਾ ਜਾਂ ਘੱਗਰਾ ਲੈ ਕੇ ਆ। ਜੱਟ ਦੇ ਝੋਨਾ ਨਾਲੇ ਦਿੱਤਾ, ਸਿਰ ਗੁੰਨ ਦਿੱਤਾ ਤੇ ਘੱਗਰਾ ਪਾਇਆ, ਚੁੰਨੀ ਨਾਲੇ ਦਿੱਤੀ। ਕਹਿੰਦੀ ਘੁੰਡ ਕੱਢ ਕੇ ਤੁਰੀ ਸਾਡੇ ਵਿੱਚ। ਇੱਕ ਡੋਲੀ ਨੂੰ ਦੇਖ ਕੇ ਰੋਣਾ ਪਈ। ਕਹਿੰਦੀ, ਕਹਿੰਦਾ ਬਿਲਕੁਲ ਸਾਰੀਆਂ ਗੱਲਾਂ ਸੱਚੀਆਂ ਨੇ, ਪਰ ਇੱਕ ਗੱਲ ਆ ਮੈਨੂੰ ਜਾਂਦੀ ਵਾਰ ਦਾ ਕਿੱਧਰ ਕੱਢਦਾ
ਨਹੀਂ ਨਹੀਂ। ਆ ਗਿਆ।
ਪਤਾ ਹੀ ਨਹੀਂ ਆਪਣੇ ਆਪ ਦਾ ਤੈਨੂੰ।
ਆ ਗਿਆ ਬੱਪਰਾ। ਨਾ ਗਿਆ ਮੈਂ ਕਿੱਥੇ ਦਾ?
ਜਾਂਦੇ ਵਾਰੀ ਦੋ ਗੱਲਾਂ ਕਰ ਲੈ। ਕਹਿੰਦਾ ਮਿੱਠੀਏ ਜਿਵੇਂ ਮਰਜੀ। ਲਓ ਰਾਂਝੇ ਜੱਟ ਦੀ ਕੁੜੀ ਬਣਾ ਲਈ, ਜਨਾਨੀ ਬਣਾ ਲਈ, ਕੁੜੀਆਂ ਲਈ ਜਾਂਦੇ ਨੇ ਗੱਭੇ। ਰਾਂਝਾ ਜਦੋਂ ਡੋਲੀ ਦੇ ਨੇੜੇ ਪਹੁੰਚਿਆ, ਜੱਟ ਦਾ ਰੋਣਾ ਰੁਕ ਨਾ ਸਕਿਆ, ਰੋ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਗਿਆ।
ਸੌ ਸੌ ਰੁਪਈਆ ਕੱਟ ਲਓ ਜੀ ਨਵੇਂ ਵਾਲਾ, ਠੀਕ ਹੈ ਜੀ।
ਵਾਹ ਵਾਹ ਜਮਾਨ ਬਾਈ ਦੇ ਨਵੇਂ ਵਾਲਿਆਂ ਦੇ ਵੀ ਧੰਨਵਾਦੀਆਂ। ਆਪਣੇ ਪਵਿੱਤਰ ਖਿਆਲ ਵਿੱਚ ਬੇਅੰਤ ਹੌਸਲੇ ਵਧਾਈ ਕਰ ਰਹੇ ਨੇ ਖੁਸ਼ੀਆਂ ਦੇ। ਨਵੇਂ ਵਾਲੇ ਖੁਸ਼ੀ ਦੇ ਤਾਰ ਦੀ ਆਪਣੇ ਪਵਿੱਤਰ ਖਿਆਲ ਚੋਂ ਸਤਿਕਾਰ ਭੇਜਿਆ ਇਹਨਾਂ ਇਹਨਾਂ ਨਿਰਮਾਨਾਂ ਦੇ ਬੋਪੇਰਾ ਸਾਹਿਬ ਦੇ ਧੰਨਵਾਦ, ਸ਼ੁਕਰਗੁਜ਼ਾਰਾਂ ਜੀ। ਵਾਹਿਗੁਰੂ ਬੋਪੇਰਾ ਸਾਹਿਬ ਖੁਸ਼ੀ ਨਵੇਂ ਵਾਲੇ। ਜਦੋਂ ਰਾਂਝਾ ਰੋਣ ਲੱਗ ਗਿਆ, ਕੁੜੀਆਂ ਨੇ ਕੀ ਕਰਿਆ? ਪਾ ਕੇ ਲੱਕ ਨੂੰ ਜੱਫੀ ਜੱਟ ਰਾਂਝੇ ਨੂੰ ਡੋਲੀ ਦੇ ਵਿੱਚ ਧੱਕਤਾ। ਕਹਿੰਦੀ ਵੇ ਕਰ ਲੈ ਗੱਲਾਂ ਜਾਂਦੀ ਵਾਰ ਦੀਆਂ।
ਕੀ ਨਾਮ ਬੋਲੀ? ਮਨੀਤ।
ਉਹ ਚੰਦ ਸਿੰਘ,
ਬਲਵੇੜਾ, ਬਲਵੇੜਾ ਜੀ, ਬਲਵੇੜਾ।
ਮਨੀਤ।
ਹਾਂ।
ਬਲਵੇੜਾ ਪਿੰਡ, ਬਲਵੇੜਾ।
ਭਗਵੰਤ ਸਿੰਘ ਜੀ, ਹਜੂਰਾ ਸਿੰਘ, ਚੰਦ ਸਿੰਘ, ਮਕੰਦ ਸਿੰਘ, ਆਹ ਘਰ ਹੁੰਦੇ ਸਾਰੇ ਆ ਨੇੜੇ ਆਪਣੇ ਸਾਰੇ ਇਹਨਾਂ ਦੇ ਘਰ ਪਹਿਲੇ ਇਹ ਹੁੰਦੇ। ਮਕੰਦ ਉਹਨਾਂ ਦੇ, ਚੰਦ ਉਹਨਾਂ ਦੇ, ਸਰਦਾਰ ਹਜੂਰਾ ਸਿੰਘ ਜੀ, ਇਹਨਾਂ ਦੇ ਸਾਰਿਆਂ ਦੀ ਧੰਨਵਾਦੀਆਂ। ਨਵੇਂ ਪਰਿਵਾਰ ਦੇ ਵਿੱਚੋਂ ਸੈਂਕੜੇ ਰੁਪਏ ਹੋਰ ਸਰਕਾਰ ਭੇਜਿਆ।